ਜਦੋਂ ਕੋਈ plane crash ਹੁੰਦਾ ਹੈ ਤਾਂ ਸਭ ਤੋਂ ਪਹਿਲਾ ਸਵਾਲ ਇਹ ਉੱਠਦਾ ਹੈ, ਕ੍ਰੈਸ਼ ਹੋਇਆ ਕਿਵੇਂ? ਪਾਇਲਟਸ ਨੇ ਗਲਤੀ ਕੀਤੀ, ਇੰਜਨ ਖਰਾਬ ਹੋ ਗਿਆ ਜਾਂ ਕੋਈ ਹੋਰ ਟੈਕਨੀਕਲ ਫਾਲਟ ਸੀ? plane crash ਦੁਰਘਟਨਾ ਦੌਰਾਨ 99% ਚਾਂਸ ਹੁੰਦੇ ਆ ਵੀ ਕੋਈ ਵੀ ਨਹੀਂ ਬਚਦਾ। ਜਦੋਂ ਕੋਈ ਬਚੇਗਾ ਹੀ ਨਹੀਂ ਤਾਂ ਦੱਸੇਗਾ ਕੌਣ ਕਿ ਗਲਤੀ ਕਿਹਦੀ ਸੀ? ਸੋ ਦੋਸਤੋ, ਇਹ ਸਭ ਸਵਾਲਾਂ ਦਾ ਜਵਾਬ ਦਿੰਦਾ ਹੈ ਇੱਕ ਛੋਟਾ ਜਿਹਾ ਡੱਬਾ, ਜਿਹਨੂੰ ਅਸੀਂ ਕਹਿੰਦੇ ਹਾਂ Black Box. ਪਰ ਇਹ Black Box ਅਸਲ 'ਚ ਕਾਲਾ ਨਹੀਂ ਹੁੰਦਾ, ਇਹ orange ਰੰਗ ਦਾ ਹੁੰਦਾ ਹੈ ਤੇ ਇਹ ਸਿਰਫ ਡੱਬਾ ਨਹੀਂ, ਐਰੋਪਲੇਨ ਦਾ ਪੂਰਾ ਸੱਚ ਹੁੰਦਾ ਹੈ ਇਸ ਡੱਬੇ 'ਚ। ਅੱਜ ਦੀ ਵੀਡੀਓ 'ਚ ਅਸੀਂ Black Box ਬਾਰੇ ਸਭ ਕੁਝ ਜਾਣਾਂਗੇ, ਇਹ ਕੀ ਹੁੰਦਾ ਹੈ, ਕਿਵੇਂ ਕੰਮ ਕਰਦਾ ਹੈ, ਇਹਦੇ ਅੰਦਰ ਕੀ ਹੁੰਦਾ ਹੈ ਤੇ ਕ੍ਰੈਸ਼ ਤੋਂ ਬਾਅਦ ਡਾਟਾ ਕਿਵੇਂ ਮਿਲਦਾ ਹੈ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। ਦੋਸਤੋ, ਜੇ plane crash ਹੋਣ ਦੇ ਕਾਰਨਾਂ ਬਾਰੇ ਪਤਾ ਨਾ ਲੱਗੇ ਤਾਂ ਹੋ ਸਕਦਾ ਹੈ ਕਿ ਅਗਲੀ ਵਾਰੀ ਫੇਰ ਉਹੀ ਗਲਤੀ ਕਰਕੇ ਬਹੁਤ ਸਾਰੇ ਲੋਕਾਂ ਦੀ ਜਾਨ ਚਲੀ ਜਾਵੇ, ਤੇ ਜੇ ਕ੍ਰੈਸ਼ ਹੋਣ ਦੇ ਕਾਰਨਾਂ ਬਾਰੇ ਪਤਾ ਲੱਗ ਜਾਵੇ ਤਾਂ ਅਗਲੀ ਵਾਰ ਉਸ ਗਲਤੀ 'ਚ ਸੁਧਾਰ ਕੀਤਾ ਜਾ ਸਕਦਾ ਹੈ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੈਣ ਲਈ ਜਹਾਜ਼ 'ਚ ਇੱਕ ਮਸ਼ੀਨ ਲਾਈ ਜਾਂਦੀ ਹੈ, ਜਿਹਨੂੰ ਕਹਿੰਦੇ ਆ black box. Black box plane 'ਚ ਫਿੱਟ ਕਿੱਥੇ ਕੀਤਾ ਜਾਂਦਾ ਹੈ? Black Box ਹਮੇਸ਼ਾ ਪਲੇਨ ਦੇ ਟੇਲ ਸੈਕਸ਼ਨ ਯਾਨੀ ਪਿਛਲੇ ਹਿੱਸੇ ਵਿੱਚ ਇੰਸਟਾਲ ਕੀਤਾ ਜਾਂਦਾ ਹੈ। ਕਿਉਂ? ਕਿਉਂਕਿ ਜਦੋਂ plane crash ਹੁੰਦਾ ਹੈ ਤਾਂ ਸਭ ਤੋਂ ਜ਼ਿਆਦਾ ਡੈਮੇਜ ਸਾਹਮਣੇ ਵਾਲੇ ਹਿੱਸੇ ਨੂੰ ਹੁੰਦਾ ਹੈ, ਨੋਜ਼ ਸੈਕਸ਼ਨ, ਵਿੰਗਸ ਵਗੈਰਾ ਵਗੈਰਾ 'ਚ। ਟੇਲ ਹਿੱਸਾ ਅਕਸਰ ਬਚ ਜਾਂਦਾ ਹੈ। ਇਸੇ ਕਰਕੇ ਇੰਜੀਨੀਅਰਸ Black Box ਨੂੰ ਪਿੱਛੇ ਫਿੱਟ ਕਰਦੇ ਆ ਤਾਂ ਜੋ ਕ੍ਰੈਸ਼ ਤੋਂ ਬਾਅਦ Black Box ਡੈਮੇਜ ਨਾ ਹੋਵੇ ਤੇ ਡਾਟਾ ਮਿਲ ਸਕੇ। ਹੁਣ ਸਵਾਲ ਆ ਜਾਂਦਾ ਹੈ ਵੀ ਨਾਮ ਤਾਂ Black Box ਹੈ, ਪਰ ਇਹ orange ਕਿਉਂ ਹੁੰਦਾ ਹੈ? ਅਸਲ 'ਚ ਨਾਮ Black Box ਪਹਿਲਾਂ ਤੋਂ ਹੀ ਚੱਲਦਾ ਆ ਰਿਹਾ ਹੈ। ਜਦੋਂ ਪਲੇਨ ਐਕਸੀਡੈਂਟ ਐਨਾਲਿਸਿਸ ਸ਼ੁਰੂ ਹੋਏ ਸੀ, ਲੋਕ ਇਸ ਮਿਸਟੀਰੀਅਸ ਬਾਕਸ ਨੂੰ Black Box ਕਹਿੰਦੇ ਸੀ, ਕਿਉਂਕਿ ਇਹ ਇੱਕ ਲੁਕੇ ਹੋਏ ਸੱਚ ਬਾਰੇ ਦੱਸਦਾ ਸੀ। ਕ੍ਰੈਸ਼ ਤੋਂ ਬਾਅਦ ਇਹ ਬਾਕਸ ਜੰਗਲ, ਸਮੁੰਦਰ ਜਾਂ ਮਲਬੇ 'ਚੋਂ ਆਸਾਨੀ ਨਾਲ ਲੱਭਿਆ ਜਾ ਸਕੇ, ਇਸ ਕਰਕੇ ਇਹਨੂੰ bright orange ਪੇਂਟ ਨਾਲ ਕਵਰ ਕੀਤਾ ਜਾਂਦਾ ਹੈ ਤਾਂ ਕਿ ਦੂਰ ਤੋਂ ਵੀ ਦਿਖ ਜਾਵੇ। Orange ਕਲਰ ਨੂੰ ਕਹਿੰਦੇ ਆ ਹਾਈ ਵਿਜ਼ੀਬਿਲਟੀ ਕਲਰ, ਜੋ ਸਭ ਤੋਂ ਆਸਾਨੀ ਨਾਲ ਆਇਡੈਂਟੀਫਾਈ ਹੋ ਜਾਂਦਾ ਹੈ ਹਰ ਸਰਫੇਸ ਤੇ। ਦੋ ਚੀਜ਼ਾਂ ਹੁੰਦੀਆਂ Black Box 'ਚ, CVR ਤੇ FDR। CVR ਮਤਲਬ Cockpit Voice Recorder. Cockpit ਕਹਿੰਦੇ ਆ ਜਹਾਜ਼ ਦੇ ਅਗਲੇ ਹਿੱਸੇ ਵਾਲੇ ਕੈਬਿਨ ਨੂੰ, ਜਿਹਦੇ 'ਚ ਪਾਇਲਟ ਬਹਿੰਦੇ ਆ, ਤੇ CVR record ਕਰਦਾ ਹੈ ਕਾਕਪਿਟ ਵਿਚਲੀਆਂ ਸਾਰੀਆਂ ਆਵਾਜ਼ਾਂ ਨੂੰ। ਪਾਇਲਟਸ ਨੇ ਆਪਸ 'ਚ ਕੀ ਗੱਲਬਾਤ ਕੀਤੀ, ਪਾਇਲਟਸ ਦੀ ATC ਯਾਨੀ ਏਅਰ ਟ੍ਰੈਫਿਕ ਕੰਟਰੋਲਰ ਨਾਲ ਕੀ ਗੱਲਬਾਤ ਹੋਈ, ਇੰਜਨ ਦੀ ਗੁੰਗੁਨਾਹਟ, ਅਲਾਰਮ ਸਾਊਂਡਸ, ਵਾਰਨਿੰਗ ਟੋਨਸ ਤੇ ਹੋਰ ਬੈਕਗ੍ਰਾਉਂਡ ਸਾਊਂਡਸ ਵੀ ਰਿਕਾਰਡ ਹੁੰਦੀਆਂ ਆ ਇਹਦੇ 'ਚ। ਦੂਜਾ ਪਾਰਟ ਹੈ Black Box ਦਾ FDR ਯਾਨੀ ਫਲਾਈਟ ਡਾਟਾ ਰਿਕਾਰਡਰ। ਇਹਦੇ 'ਚ ਜਹਾਜ਼ ਦੀ ਸਾਰੀ ਇਨਫੋਰਮੇਸ਼ਨ ਸੇਵ ਹੁੰਦੀ ਹੈ, ਟੈਕਨੀਕਲ ਡਾਟਾ ਸਟੋਰ ਹੁੰਦਾ ਇਹਦੇ 'ਚ। ਪਲੇਨ ਕਿੱਥੋਂ ਉੱਡ ਰਿਹਾ ਸੀ, ਸਪੀਡ ਕਿੰਨੀ ਸੀ, ਐਲਟੀਟਿਊਡ ਕਿੰਨਾ ਸੀ, ਇੰਜਨ ਦੀ ਹਾਲਤ ਕੀ ਸੀ, ਆਇਲ ਟੈਂਪਰੇਚਰ ਕਿੰਨਾ ਸੀ, ਜਹਾਜ਼ ਅੱਗੇ ਤੋਂ ਕਦੋਂ ਤੇ ਕਿੰਨਾ ਕੁ ਝੁਕਿਆ ਸੀ ਜਾਂ ਸਾਈਡ ਤੇ ਕਿੰਨਾ ਕੁ ਝੁਕਿਆ ਸੀ।
ਇੰਜਨ ਦੇ ਪੱਖੇ ਕਿੰਨੇ RPM ਤੇ ਘੁੰਮਦੇ ਪਏ ਸੀ ਤੇ ਕਈ ਹੋਰ ਸਿਗਨਲ ਸਟੋਰ ਕਰਦਾ ਹੈ FDR। ਮਤਲਬ ਇਹ Black Box ਪਲੇਨ ਦੇ ਮੈਮਰੀ ਕਾਰਡ ਵਰਗਾ ਹੁੰਦਾ ਹੈ। ਦੋਸਤੋ, Black Box ਇੱਕ ਨਾਰਮਲ ਡੱਬਾ ਨਹੀਂ ਹੁੰਦਾ, ਇਹ ਬਹੁਤ ਮਜ਼ਬੂਤ ਹੁੰਦਾ ਹੈ ਬਾਹਰੋਂ। ਇਹਦੀ ਬੋਡੀ ਟਾਈਟੇਨੀਅਮ ਜਾਂ ਸਟੇਨਲੈਸ ਸਟੀਲ ਦੀ ਬਣੀ ਹੁੰਦੀ ਹੈ, ਜੋ ਅੱਗ, ਕ੍ਰੈਸ਼ ਤੇ ਪਾਣੀ ਤੋਂ ਬਚਾਉਂਦੀ ਹੈ। ਜਿੰਨਾ ਮਰਜ਼ੀ ਵੱਡਾ ਬਲਾਸਟ ਹੋ ਜੇ, Black Box ਨੂੰ ਕ੍ਰੈਕ ਤੱਕ ਨਹੀਂ ਆਉਂਦਾ। ਲਗਭਗ 1100 ਡਿਗਰੀ ਸੈਲਸੀਅਸ ਤੱਕ ਦੀ ਹੀਟ ਨੂੰ ਝੇਲ ਸਕਦਾ ਹੈ ਇਹ। ਇਹਦੇ 'ਚ ਵਾਟਰਪ੍ਰੂਫ ਲੇਅਰਸ ਹੁੰਦੀਆਂ ਨੇ। ਪਲੇਨ ਜੇ ਸਮੁੰਦਰ 'ਚ ਵੀ ਡਿੱਗ ਜਾਵੇ ਤਾਂ ਵੀ Black Box 20,000 ਫੁੱਟ ਤੱਕ ਦੀ ਗਹਿਰਾਈ ਵਿੱਚ ਸੇਫ ਰਹਿੰਦਾ ਹੈ। ਨਾਲ ਹੀ ਇਹਦੇ ਵਿੱਚ ਹੁੰਦਾ ਹੈ ULB, ਯਾਨੀ ਅੰਡਰ ਵਾਟਰ ਲੋਕੇਟਰ ਬੀਕਨ। ਇਹ ਇੱਕ ਸਿਗਨਲ ਸੈਂਡ ਕਰਦਾ ਹੈ ਪਾਣੀ 'ਚੋਂ, ਜੋ 30 ਦਿਨ ਤੱਕ ਸੋਨਾਰ ਵੇਵਸ ਭੇਜਦਾ ਰਹਿੰਦਾ ਹੈ, ਤਾਂ ਜੋ ਬਚਾਅ ਟੀਮ ਉਹਨੂੰ ਲੋਕੇਟ ਕਰ ਸਕੇ। ਹੁਣ ਗੱਲ ਕਰਦੇ ਹਾਂ ਡਾਟਾ ਕਿਵੇਂ ਸੇਵ ਹੁੰਦਾ ਹੈ ਇਹਦੇ 'ਚ। Black Box ਦੇ ਅੰਦਰ ਹੁੰਦੀ ਹੈ ਸੋਲਿਡ ਸਟੇਟ ਮੈਮਰੀ। ਜਿਵੇਂ ਤੁਸੀਂ ਮੋਬਾਈਲ 'ਚ ਫੋਟੋਆਂ ਸੇਵ ਕਰਦੇ ਹੋ, ਉਸੇ ਤਰ੍ਹਾਂ ਹੀ ਇਹਦੇ 'ਚ ਡਿਜੀਟਲ ਡਾਟਾ ਚਿਪਸ ਲੱਗੀਆਂ ਹੁੰਦੀਆਂ ਨੇ। ਫਲਾਈਟ ਡਾਟਾ ਰਿਕਾਰਡਰ ਯਾਨੀ FDR plain ਦੇ 80 ਤੋਂ ਵੱਧ ਟੈਕਨੀਕਲ ਪੈਰਾਮੀਟਰਸ ਰਿਕਾਰਡ ਕਰਦਾ ਹੈ ਤੇ ਕਾਕਪਿਟ ਵੌਇਸ ਰਿਕਾਰਡਰ ਲਾਸਟ 2 ਘੰਟੇ ਤੱਕ ਦੀਆਂ ਆਵਾਜ਼ਾਂ ਰਿਕਾਰਡ ਕਰਦਾ ਹੈ। ਨਵਾਂ ਡਾਟਾ ਆਉਂਦਾ ਹੈ, ਪੁਰਾਣਾ ਡਾਟਾ ਓਵਰਰਾਈਟ ਹੋ ਜਾਂਦਾ ਹੈ, ਜਿਵੇਂ CCTV system 'ਚ ਹੁੰਦਾ ਹੈ। ਅਗਲਾ ਸਵਾਲ ਆਉਂਦਾ ਹੈ ਕਿ ਕ੍ਰੈਸ਼ ਤੋਂ ਬਾਅਦ ਡਾਟਾ ਕਿਵੇਂ ਰਿਕਵਰ ਕੀਤਾ ਜਾਂਦਾ ਹੈ? ਦੋਸਤੋ, ਜਦੋਂ ਐਰੋਪਲੇਨ ਕ੍ਰੈਸ਼ ਹੁੰਦਾ ਹੈ ਤਾਂ ਰੈਸਕਿਊ ਟੀਮਾਂ ਸਭ ਤੋਂ ਪਹਿਲਾਂ Black Box ਲੱਭਦੀਆਂ। 30 ਦਿਨ ਤੱਕ ਸਿਗਨਲ ਭੇਜਦਾ ਹੈ Black Box. ਜਦੋਂ Black Box ਮਿਲ ਜਾਂਦਾ ਹੈ, ਉਹਨੂੰ ਇੱਕ ਲੈਬ ਵਿੱਚ ਲਿਜਾ ਕੇ ਡਾਟਾ ਰਿਟਰੀਵ ਕੀਤਾ ਜਾਂਦਾ ਹੈ। ਸਪੈਸ਼ਲ ਡਿਕੋਡਿੰਗ ਟੂਲਸ ਦੇ ਨਾਲ ਹਰ ਸੈਕਿੰਡ ਦੀ ਰਿਕਾਰਡਿੰਗ ਐਨਾਲਾਈਜ਼ ਕੀਤੀ ਜਾਂਦੀ ਹੈ। CVR ਦੀ ਰਿਕਾਰਡਿੰਗ ਸੁਣ ਕੇ ਸਮਝਿਆ ਜਾਂਦਾ ਹੈ ਕਿ ਕ੍ਰੈਸ਼ ਟਾਈਮ ਪਾਇਲਟਸ ਕੀ ਕਹਿ ਰਹੇ ਸੀ। FDR ਤੋਂ ਸਮਝਿਆ ਜਾਂਦਾ ਹੈ ਕਿ ਟੈਕਨੀਕਲ ਸਿਸਟਮ ਵਿੱਚ ਕੀ ਫਾਲਟ ਆਇਆ ਸੀ। ਇਹ analysis aircraft manufacturers, safety experts ਤੇ ਇਨਵੈਸਟੀਗੇਟਰਸ ਮਿਲ ਕੇ ਕਰਦੇ ਨੇ। Black Box ਦੀ ਅਹਿਮੀਅਤ ਕੀ ਹੈ? ਦੋਸਤੋ, Black Box ਇੱਕ ਸਿੰਪਲ ਡੱਬਾ ਨਹੀਂ, ਇਹ ਇੱਕ ਪਲੇਨ ਦੀ ਪੂਰੀ ਕਹਾਣੀ ਸੰਭਾਲ ਕੇ ਰੱਖਦਾ ਹੈ। ਜਦੋਂ ਕੋਈ ਐਕਸੀਡੈਂਟ ਹੁੰਦਾ ਹੈ ਤਾਂ ਸਭ ਕੁਝ ਤਬਾਹ ਹੋ ਜਾਂਦਾ ਹੈ, ਪਰ ਇਹ Black Box ਡਾਟਾ ਸੰਭਾਲ ਕੇ ਰੱਖਦਾ ਹੈ ਤਾਂ ਕਿ ਫਿਊਚਰ 'ਚ ਕੋਈ ਹੋਰ ਗਲਤੀ ਰਿਪੀਟ ਨਾ ਹੋਵੇ। ਇਹ ਪਾਇਲਟਸ ਨੂੰ ਬੈਟਰ ਟ੍ਰੇਨ ਕਰਨ 'ਚ, ਇੰਜੀਨੀਅਰਸ ਨੂੰ ਡਿਜ਼ਾਈਨ ਇੰਪਰੂਵ ਕਰਨ 'ਚ ਤੇ ਸੇਫਟੀ ਨੋਰਮਸ ਨੂੰ ਸਟ੍ਰਿਕਟ ਬਣਾਉਣ 'ਚ ਮਦਦ ਕਰਦਾ ਹੈ। ਇੱਕ ਐਗਜ਼ਾਮਪਲ ਨਾਲ ਸਮਝਦੇ ਹਾਂ ਇਹਦੀ ਅਹਿਮੀਅਤ। ਏਅਰ ਫਰਾਂਸ ਫਲਾਈਟ 447, 2009 'ਚ ਇਹ ਪਲੇਨ ਐਟਲਾਂਟਿਕ ਓਸ਼ਨ 'ਚ ਡਿੱਗ ਪਿਆ ਸੀ। 2 ਸਾਲ ਬਾਅਦ Black Box ਮਿਲਿਆ ਸੀ ਇਸ ਪਲੇਨ ਦਾ। Black Box ਤੋਂ ਪਤਾ ਲੱਗਿਆ ਕਿ ਪਲੇਨ ਦੇ ਸੈਂਸਰ ਫੇਲ ਹੋ ਗਏ ਸੀ, ਪਾਇਲਟ ਕਨਫਿਊਜ਼ਡ ਹੋ ਗਏ ਸੀ ਤੇ ਆਟੋ ਪਾਇਲਟ ਸਿਸਟਮ ਬੰਦ ਹੋ ਗਿਆ ਸੀ। ਇੱਕ ਹੋਰ ਮਸ਼ਹੂਰ ਕੇਸ ਹੈ ਮਲੇਸ਼ੀਆ ਏਅਰਲਾਈਨਜ਼ MH370। ਇਹ ਮਿਸਟੀਰੀਅਸ ਕੇਸ ਹੈ। ਇਹਦਾ Black Box ਅੱਜ ਤੱਕ ਨਹੀਂ ਮਿਲਿਆ, ਇਸੇ ਕਰਕੇ ਅੱਜ ਤੱਕ ਸੱਚ ਪਤਾ ਨਹੀਂ ਲੱਗਿਆ। ਇਹ ਪ੍ਰੂਫ ਹੈ ਕਿ Black Box ਤੋਂ ਬਿਨਾਂ ਕੋਈ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੁੰਦੀ।
ਆਖਰ 'ਚ ਜਾਣਦੇ ਹਾਂ Black Box ਬਾਰੇ ਕੁਝ ਦਿਲਚਸਪ ਗੱਲਾਂ। Black Box ਦਾ ਸਾਈਜ਼ ਸਿਰਫ ਇੱਕ ਬੂਟਾਂ ਦੇ ਡੱਬੇ ਜਿੰਨਾ ਹੁੰਦਾ ਹੈ। Weight 7 ਤੋਂ 10 ਕਿਲੋਗ੍ਰਾਮ ਦੇ ਕਰੀਬ ਹੁੰਦਾ ਹੈ। ਇੱਕ ਪਲੇਨ 'ਚ ਦੋ ਬਲੈਕ ਬਾਕਸ ਹੁੰਦੇ ਨੇ, ਇੱਕ CVR ਲਈ, ਦੂਜਾ FDR ਲਈ। Modern black boxes real time satellite transmission ਵਾਲੇ ਹੋ ਰਹੇ ਨੇ, ਜਿੱਥੇ ਡਾਟਾ ਡਾਇਰੈਕਟਲੀ ਸਪੇਸ 'ਚ ਸੇਵ ਹੁੰਦਾ ਹੈ। Black Box ਸਿਰਫ ਸਿਵਲ ਪਲੇਨਸ 'ਚ ਹੀ ਨਹੀਂ, ਫਾਈਟਰ ਜੈਟ ਤੇ ਹੈਲੀਕਾਪਟਰ 'ਚ ਵੀ ਲੱਗਦਾ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ Black Box ਬਾਰੇ। ਅਸੀਂ ਦੁਆ ਕਰਦੇ ਹਾਂ ਕਿ ਕਦੇ ਵੀ Black Box ਦੀ ਜ਼ਰੂਰਤ ਹੀ ਨਾ ਪਏ, ਕੋਈ ਪਲੇਨ ਹਾਦਸਾ ਹੀ ਨਾ ਹੋਵੇ। ਦੋਸਤੋ, ਜੇ ਤੁਹਾਨੂੰ ਇਹ ਜਾਣਕਾਰੀ ਕੰਮ ਦੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਅੱਗੇ ਵੀ ਨੌਲੇਜ ਸਪਰੈਡ ਹੋ ਸਕੇ। ਵੀਡੀਓ ਲਾਈਕ ਕਰਕੇ ਸਪੋਰਟ ਜ਼ਰੂਰ ਕਰਿਓ। ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।